ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੇਰਾ ਰਾਜਪੂਤਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਹੈ, ਜਗਦਿਆਂ ਵਾਲੇ ਰੋਡ ਤੇ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ, ਤੇ ਰੇਟ ਜਿਹੜੇ ਕਹਿੰਦੇ ਕਿ ਬਿਲਕੁਲ ਨਾਰਮਲੀ ਰੱਖਣੇ ਆ। ਵੀਡੀਓ ਵੇਖਿਓ ਪੂਰੀ ਜ਼ਰੂਰ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵਧੀਆ ਜੀ ਵੀਰ ਜੀ। ਵੀਰ ਜੀ ਨਾਮ ਦੱਸ ਦੇ ਕਰੀ ਆਪਣਾ ਤੇ ਐਡਰੈਸ ਵੀ ਦੱਸ ਦੇ ਕਰੀ।
ਹਾਂਜੀ, ਦਿਲਬਾਗ ਸਿੰਘ ਭਾਜੀ, ਤਹਿਸੀਲ ਅਜਨਾਲਾ, ਪਿੰਡ ਤੇੜਾ ਜੀ, ਤੇੜਾ ਰਾਜਪੂਤ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ। ਤੇ ਅਜਨਾਲਾ ਕਿੰਨਾ ਕੁ ਜੀ ਇੱਥੋਂ ਆਪਾਂ?
ਅਜਨਾਲਾ ਇੱਥੋਂ ਹੈਗਾ ਚਾਰ ਕਿਲੋਮੀਟਰ।
ਚਾਰ ਕਿਲੋਮੀਟਰ ਹੈ, ਲਾਗੇ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਬਾਰਾਂ ਚੁਰਾਨਵੇਂ ਡਬਲ ਜ਼ੀਰੋ ਛੇ।
ਹਾਂਜੀ, ਠੀਕ ਹੈ।
ਹਾਂਜੀ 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 ਭਾਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ? ਠੀਕ ਹੈ। ਪਹਿਲਾਂ ਫਿਰ ਜਰਸੀ ਵਿਖਾ ਦਈਏ।
ਜਰਸੀ ਵਿਖਾ ਦਿਓ ਭਾਜੀ।
ਠੀਕ ਹੈ, ਹਾਂ ਦੇਖ ਸਕਦੇ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਭਾਜੀ ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ ਵਾ।
ਹਾਂਜੀ, ਮਗਰ ਵੱਛਾ ਜੀ।
ਮਗਰ ਇਹਦੇ ਵੱਛਾ। ਤੇ ਪੱਕਾ ਦੁੱਧ ਕਿੰਨਾ ਤਿਆਰ ਜੇ?
ਹਾਂਜੀ, ਪੱਕਾ ਦੁੱਧ ਇਸ ਵੇਲੇ ਸਤਾਰਾਂ ਕਿਲੋ ਜੀ।
ਤਿਆਰ ਬਿਲਕੁਲ?
ਤੇ ਬਿਲਕੁਲ ਤਿਆਰ ਕਰੇ ਮੈਂ ਨਾ ਭਾਵੇਂ ਤਿੰਨ ਟਾਈਮ ਚੋਵੇ ਕੋਈ।
ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਤੇ ਇਹਦੇ ਦੁੱਧ ਹੋਰ ਵੀ ਵੱਧ ਸਕਦੀ ਹੈ ਨਾ?
ਹਾਂਜੀ, ਦੁੱਧ ਵਧੂਗੀ।
ਕਿੰਨਾ ਕੁ ਕਰ ਜੂਗੀ?
ਦੁੱਧ ਇਹ ਅਠਾਰਾਂ ਤੋਂ ਪਲੱਸ ਵੀਹ ਕਿਲੋ ਕਰ ਸਕਦੀ ਹੈ।
ਅੱਛਾ, ਵੀਹ ਦੇ ਲਾਗੇ ਬੰਨੇ ਪਹੁੰਚ ਸਕਦੀ ਹੈ ਹਨਾ।
ਵੀਹ ਕਿਲੋ ਤੱਕ। ਹਾਂਜੀ, ਵੀਹ ਦੇ ਲਾਗੇ ਬੰਨੇ ਪਹੁੰਚੂਗੀ।
ਠੀਕ ਹੈ।
ਹਾਂਜੀ,
ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਤੋਰੀਆਂ ਫਿਰ ਇੱਕ ਵਾਰੀ ਇਹਨੂੰ।
ਤੋਰ।
ਮੌਕੇ ਤੇ ਦੁੱਧ ਜਿਹੜਾ ਸਤਾਰਾਂ ਲੀਟਰ ਤਿਆਰ ਦੱਸਦੇ।
ਹਾਂਜੀ ਹਾਂਜੀ ਹਾਂਜੀ।
ਬੱਚਾ ਕਿਹੜਾ ਜੀ ਇਹਦਾ?
ਬੱਚਾ ਦਾ ਆ ਜੀ, ਬੱਚਾ ਜੀ।
ਆਹ ਜੇ ਬੱਚਾ ਇਹਦਾ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਉਸ ਤਰ੍ਹਾਂ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਤੇ ਬੋਡੀ weight ਵੀ ਠੀਕ ਹੈ।
ਪੰਜਾਬ ਵਾਲੀ ਜਰਸੀ ਜੀ।
ਪੰਜਾਬ ਵਾਲੀ ਜਰਸੀ ਦੱਸਦੇ ਵੀਰ ਜੀ ਨੇ। ਤੇ ਕਿੰਨਾ ਫਿਰ ਵੀਰ ਜੀ ਜਾਇਜ਼ ਜਿਹਾ ਮੁੱਲ ਰੱਖਦੀ ਹੈ ਪਹਿਲੀ ਵੀਡੀਓ ਆਪਣੀ?
ਜਾਇਜ਼ ਵੀਰ ਜੀ ਬਤਾਲੀ ਹਜ਼ਾਰ ਰੁਪਈਆ ਮੁੱਲ ਜੀ ਇਸ ਨੂੰ, ਬਾਕੀ ਮੌਕੇ ਤੇ ਮਾਨਤਾਨ ਚਲੋ ਹੋ ਜੀ।
ਅੱਛਾ, ਜੈਸ ਨੋ ਹੀ ਹੈ। ਅੱਛਾ, ਛੋਟ ਛਾਟ ਵਿੱਚੋਂ ਕਰ ਦੋਗੇ ਬਤਾਲੀ ਹਜ਼ਾਰ ਚੋਂ।
ਹਾਂਜੀ, ਛੋਟ ਛਾਟ ਵਿੱਚ ਕਰ। ਹਾਂਜੀ, ਬਤਾਲੀ ਹਜ਼ਾਰ।
ਠੀਕ ਹੈ ਜੀ,
ਹਾਂਜੀ, ਤੇ ਇਹ ਜੇ ਡੱਬੀ।
ਠੀਕ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੇ ਕੋਈ ਦਸ ਦਿਨ ਹੋ ਗਏ ਜੀ। ਮਗਰ ਵੱਛੀ ਜੀ, ਵੱਛੀ ਜੀ ਇਹਦੇ ਮਗਰ।
ਦਸ ਦਿਨ ਹੋ ਗਏ। ਇਹ ਇਹਦੇ ਮਗਰ ਵੱਛੀ ਹੈ, ਆਹ ਵਾਲੀ ਵੱਛੀ ਜੀ ਇਹਦੇ ਮਗਰ।
ਹਾਂਜੀ, ਵੱਛੀ ਬੜੀ ਸੋਹਣੀ ਜੀ।
ਬਾਕੀ ਕਾਫੀ ਖੂਬਸੂਰਤ ਵੱਛੀ ਆ। ਨਾੜੂ ਜਿਹੜਾ ਉਸ ਤਰ੍ਹਾਂ ਜੇ ਨਾਲ ਹੀ ਆ।
ਹਾਂਜੀ ਹਾਂਜੀ, ਨਾੜੂ ਦੋਨੋਂ ਨਾਲ।
ਆਹ ਦੇਖ ਸਕਦੇ ਨਾੜੂ ਦੋਵਾਂ ਦੇ ਕਹਿੰਦੇ ਕਿ ਨਾਲ ਹੀ ਆ। ਤੇ ਇਹਦੇ ਕੋਲ ਵੀਰ ਜੀ ਪੱਕਾ ਦੁੱਧ ਕਿੰਨਾ ਜੇ?
ਇਹ ਥੱਲੇ ਭਾਜੀ ਪੱਕਾ ਦੁੱਧ ਜਿਹੜਾ ਚੌਦਾਂ ਕਿਲੋ ਜੀ, ਤਿਆਰ, ਬਿਲਕੁਲ ਤਿਆਰ ਜੀ।
ਤਿਆਰ ਬਿਲਕੁਲ? ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਦੋ ਟਾਈਮ ਮੈਂ ਭਾਵੇਂ ਤਿੰਨ ਟਾਈਮ ਚੋਵੇ ਕੋਈ ਤਸੱਲੀ ਕਰੇ।
ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਤਾਂ ਪੱਕਾ ਚਵਾਊਗੀ ਜੀ।
ਅੱਛਾ, ਠੀਕ ਹੈ।
ਹਾਂਜੀ,
ਤੋਰਦੀ ਆ ਫਿਰ ਇਹਨੂੰ ਵੀ ਇੱਕ ਵਾਰੀ ਆਪਾਂ। ਇਹ ਆ ਕਿ ਸੋਹਣੇ ਰੰਗ ਰੂਪ ਦੀ ਆ। ਥਣ ਇਹਦੇ ਵੀ ਲਾਗੇ ਦਾ ਦੇਖ ਸਕਦੇ ਜੀ।
ਕੱਦ ਕਾਠ ਰੰਗ ਰੂਪ ਜਿਹੜਾ ਇਹਦਾ ਵੀ ਚੰਗਾ ਵਾ। ਇਹਦੇ ਕੋਲ ਮੌਕੇ ਤੇ ਜਿਹੜਾ ਚੌਦਾਂ ਲੀਟਰ ਤਿਆਰ ਦੱਸਦੇ ਆ, ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਕੱਦ ਕਾਠ ਵੀ ਚੰਗਾ ਵਾ। ਤੇ ਥਣ ਥੁਣ ਵੀਰ ਜੀ ਓਕੇ ਹੀ ਆ ਸਾਰੀਆਂ ਦੇ,
ਥਣ ਥੁਣ ਵੀਰ ਜੀ ਬਿਲਕੁਲ ਓਕੇ ਸਾਰੇ, ਕੋਈ ਭੂਰ ਛੱਟਾ ਨਹੀਂ ਜੀ, ਕੋਈ ਬਾਤ ਘਾਟ ਨਹੀਂ ਜੀ।
ਕੋਈ ਵਾਧ ਘਾਟ ਜਾਂ ਕੁਝ? ਤੇ ਉਤਰਾ ਠੰਡੀਆਂ ਸੀਲ ਦੋਵੇਂ?
ਠੰਡੀਆਂ ਸੀ, ਠੰਡੀਆਂ ਸੀ ਦਾ।
ਠੀਕ ਆ।
ਹਾਂਜੀ
ਤੇ ਜਿਹੜੀ ਹੁਣ ਆਪਾਂ ਦਿਖਾਈ ਆ, ਇਹਦਾ ਕਿੰਨਾ ਮੁੱਲ ਰੱਖਣਾ ਆਪਾਂ?
ਹਾਂਜੀ। ਇਹਦਾ ਵੀਰ ਜੀ ਯਸ ਨੋ ਅਠੱਤੀ ਹਜ਼ਾਰ ਰੁਪਈਆ।
ਜੈਸ ਨੂੰ ਅਠੱਤੀ ਹਜ਼ਾਰ ਆ।
ਹਾਂਜੀ, ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜੂਗੀ।
ਚਲੋ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਓਕੇ ਵੀਰ ਜੀ, ਬਸ ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਦੋ ਹੀ ਗਾਵਾਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ। ਉਹ ਤੁਸੀਂ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜਨੀਆਂ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।